ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਆਹ ਪਤਾ ਨਹੀਂ ਖੁਸਰਾ, ਪਤਾ ਨਹੀਂ ਹੈ ਕੌਣ ਆ। ਦੋਸਤੋ, ਸਮਝ ਨਹੀਂ ਆਉਂਦੀ ਦੁਨੀਆ ਤੁਰੀ ਕਿੱਧਰ ਨੂੰ ਫਿਰਦੀ ਹੈ। ਜਿਸ ਧਰਮ ਦੇ ਲਈ ਪਰਮਾਤਮਾ ਨੇ, ਸੱਚੇ ਪਾਤਸ਼ਾਹ ਦਸਵੇਂ ਪਿਤਾ ਗੋਬਿੰਦ ਸਿੰਘ ਜੀ ਨੇ ਚਾਰ ਸਾਹਿਬਜ਼ਾਦੇ ਵਾਰੇ, ਤਾਂ ਦੇਖੋ ਦੋਸਤੋ, ਉਹਨਾਂ ਨੂੰ ਭੁੱਲ ਕੇ ਦੁਨੀਆ ਕਿਹਨੂੰ ਪੂਜਣ ਲੱਗ ਗਈ। ਦੋਸਤੋ, ਇਸ ਸਰਦਾਰੀ ਦੇ ਲਈ ਦੇਖੋ ਮਹਾਰਾਜ ਨੇ ਕਿੰਨੀਆਂ ਜੰਗਾਂ ਲੜੀਆਂ। ਦੋਸਤੋ, ਇਹ ਸਰਦਾਰ ਆਪਣੇ ਧਰਮ ਨੂੰ ਛੱਡ ਕੇ ਪਖੰਡ ਕਰੀ ਜਾਂਦਾ। ਦੋਸਤੋ, ਸਿਆਣਿਆਂ ਦੀ ਗੱਲ ਕਹੀ ਚੇਤੇ ਆ ਗਈ। ਪੁਰਾਣੇ ਸਮੇਂ ਵਿੱਚ ਘਰ ਕੱਚੇ ਹੁੰਦੇ ਸੀ ਤੇ ਪਰ ਸਿੱਖੀ ਲਈ ਸਿੱਖ ਬਹੁਤ ਪੱਕੇ ਹੁੰਦੇ ਸੀ। ਦੋਸਤੋ, ਜੇ ਅੱਜ ਘਰ ਪੱਕੇ ਹੋ ਗਏ ਤਾਂ ਸਿੱਖ ਦੇਖੋ ਅੱਜ ਨਾਂ ਦੀ ਸਿੱਖ ਰਹਿ ਗਏ ਨੇ ਕੱਚੇ। ਇਹ ਸਰਦਾਰੀ ਰੱਖਣ ਦੇ ਲਈ ਪਰਮਾਤਮਾ ਨੇ ਸਾਰਾ ਪਰਿਵਾਰ ਵਾਰਤਾ ਦਸਵੇਂ ਪਿਤਾ ਨੇ। ਇੰਨੀਆਂ ਔਖੀਆਂ ਜਿੱਤੀਆਂ ਸਰਦਾਰੀਆਂ ਤੇ ਇਹ ਪੈਰਾਂ ਦੇ ਵਿੱਚ ਰੋਲੀ ਜਾਂਦੇ ਨੇ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।